ਆ ਪੰਡਤ ਤੇ ਕਮਾਲ ਕਰੀ ਆ।
ਆਹ ਕਹਿੰਦੇ ਗੜੀ ਬਖਸ਼ ਪਿੰਡ ਹੈ ਜੱਟ ਦਾ ਤੇ ਲੁੱਫਾ ਜੱਫਾ ਜੱਫਾ ਹਜ਼ਾਰ ਓ ਸ਼ਾਹ ਕੋਟੀਆ, ਓ ਸ਼ਾਹ ਕੋਟੀਆ।
ਪਿੰਡ ਨਿਜ਼ਾਮੀਪੁਰ ਵਿਖੇ ਸਾਲਾਨਾ kabaddi ਟੂਰਨਾਮੈਂਟ ਪਿੰਡ ਵਾਸੀਆਂ, ਐਨ ਆਰ ਆਈ ਵੀਰਾਂ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਸਪੋਰਟਸ ਕਲੱਬ ਦੇ ਪ੍ਰਬੰਧਕਾਂ ਦੀ ਅਗਵਾਈ ਵਿੱਚ ਦੁਆਬਾ ਲੀਗ ਟੂਰਨਾਮੈਂਟ ਕਰਵਾਇਆ ਗਿਆ, ਜਿੱਥੇ ਲੀਗ ਦੀਆਂ ਅੱਠ ਟੀਮਾਂ ਨੇ ਭਾਗ ਲਿਆ। ਆਲ ਓਪਨ kabaddi ਮੁਕਾਬਲਿਆਂ ਤੋਂ ਪਹਿਲਾਂ ਭਾਰ ਪੈਂਹਠ ਕਿਲੋ kabaddi ਦੇ ਛੇ ਟੀਮਾਂ ਦੇ ਮੁਕਾਬਲੇ ਕਰਵਾਏ ਗਏ, ਜੋ ਕਿ ਪ੍ਰੋਪਰ ਲੀਗ ਸਿਸਟਮ ਮੈਚਾਂ ਦੇ ਹਿਸਾਬ ਦੇ ਨਾਲ ਹੋਏ, ਜਿਸ ਵਿੱਚ ਹਰ ਇੱਕ ਟੀਮ ਨੂੰ ਪੂਲ ਸਿਸਟਮ ਅਨੁਸਾਰ ਇੱਕ ਦੂਜੇ ਨਾਲ ਖੇਡਣਾ ਪਿਆ, ਜਿਸ ਨਾਲ ਕਾਫੀ ਖਿਡਾਰੀਆਂ ਨੂੰ kabaddi ਖੇਡ ਕੇ ਆਪਣੇ ਜੌਹਰ ਦਿਖਾਉਣ ਦਾ ਮੌਕਾ ਮਿਲਿਆ, ਕਿਉਂਕਿ ਇਸ ਸਿਸਟਮ ਅਨੁਸਾਰ ਖਿਡਾਰੀਆਂ ਨੂੰ ਵੱਧ ਰੇਡਾਂ ਤੇ ਵੱਧ ਜੱਫੇ ਲਾਉਣ ਦੇ ਵਾਰ-ਵਾਰ ਮੌਕੇ ਮਿਲਦੇ ਰਹੇ। ਜਿਸ ਪੈਂਹਠ ਕਿਲੋ ਭਾਰ ਵਰਗ ਦਾ ਫਾਈਨਲ ਮੁਕਾਬਲਾ ਭੇਟਾਂ ਦੀ ਟੀਮ ਦੇ ਨਾਮ ਰਿਹਾ, ਜਦੋਂ ਕਿ ਦੂਸਰੇ ਸਥਾਨ ਤੇ ਪਿੰਡ ਰਾਂਗੜਾਂ ਦੀ ਟੀਮ ਰਹੀ। ਜਦਕਿ ਅੱਜ ਦੀਆਂ ਲੀਗ ਦੀਆਂ ਕਲੱਬਾਂ ਦੇ ਮੁਕਾਬਲੇ ਵੀ ਉਲਟਫੇਰ ਵਾਲੇ ਹੋਏ ਅਤੇ ਮੈਚਾਂ ਦੇ ਨਤੀਜੇ ਆਖਰੀ kabaddi ਤੇ ਹੋਏ। ਅੱਜ ਦਾ ਫਾਈਨਲ ਮੁਕਾਬਲਾ ਮਲਸੀਆਂ ਕੈਂਪ ਤੇ ਸ਼ਾਹਕੋਟ ਲਾਇਨਜ਼ ਨੂੰ ਹਰਾ ਕੇ ਫਾਈਨਲ ਮੁਕਾਬਲਾ ਆਪਣੇ ਨਾਮ ਕੀਤਾ। ਅੱਜ ਦੇ kabaddi ਟੂਰਨਾਮੈਂਟ ਦਾ ਬੈਸਟ ਰੇਡਰ ਗੁਰੀ ਮਾਧੋਪੁਰ ਅਤੇ ਮੁੰਨਾ ਤਲਵੰਡੀ ਚੌਧਰੀਆਂ ਰਿਹਾ, ਜਿਨ੍ਹਾਂ ਨੇ ਬਰਾਬਰ ਅੱਠ ਅੱਠ ਕਬੱਡੀਆਂ ਪਾ ਕੇ ਅੱਠ ਅੰਕ ਹਾਸਲ ਕੀਤੇ, ਜਦੋਂ ਕਿ ਬੈਸਟ ਜਾਫੀ ਸੱਤੂ ਸ਼ੇਰਪੁਰ ਦੋਨਾ ਰਿਹਾ, ਜਿਸ ਨੇ ਦਸ ਟੱਚ ਲੈ ਕੇ ਪੰਜ ਜੱਫੇ ਲਗਾਏ। ਕਮੇਟੀ ਵੱਲੋਂ ਜੇਤੂ ਟੀਮਾਂ ਨੂੰ ਨਗਦ ਰਾਸ਼ੀ ਦੇ ਕੇ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ ਤੇ ਬੈਸਟ ਰੇਡਰ ਤੇ ਜਾਫੀ ਨੂੰ ਵੱਡੇ ਕੱਪ ਦੇ ਕੇ ਸਨਮਾਨਿਤ ਕੀਤਾ ਗਿਆ। ਉੱਥੇ ਹੀ ਇਲਾਕੇ ਦੇ ਪ੍ਰਸਿੱਧ ਬੁਲਾਰੇ ਬਿੱਟੂ ਬਿਹਾਰੀਪੁਰ, ਰਾਜਨ ਕਲਿਆਣ, ਸੋਢੀ ਟਿੱਬਾ, ਹਨੀਫ ਅਲੀ, ਸੁੱਖ ਘੋਲੀਆ, ਅਮਨ ਚਿੱਟੀ ਆਦਿ ਬੁਲਾਰਿਆਂ ਨੇ ਇਸ kabaddi ਕੱਪ ਤੇ ਆਪਣੀ ਹਾਜ਼ਰੀ ਲਗਵਾਈ ਤੇ ਖਿਡਾਰੀਆਂ ਬਾਰੇ ਜਾਣਕਾਰੀ ਸਾਂਝੀ ਕੀਤੀ। ਅਗਰ ਤੁਸੀਂ ਵੀ ਆਪਣੇ ਪਿੰਡ ਜਾਂ ਸ਼ਹਿਰ ਦਾ ਖੇਡ ਮੇਲਾ T V N R I sports ਦੇ ਜ਼ਰੀਏ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹੋ ਤਾਂ ਸਾਨੂੰ ਸਾਡੇ ਕਮੈਂਟ ਬਾਕਸ ਦੇ ਵਿੱਚ ਆਪਣੇ ਪਿੰਡ ਜਾਂ ਸ਼ਹਿਰ ਦਾ ਨਾਮ, ਜ਼ਿਲ੍ਹਾ, ਤਰੀਕ ਲਿਖ ਕੇ ਜ਼ਰੂਰ ਭੇਜੋ। ਇਸੇ ਹੀ ਤਰ੍ਹਾਂ ਅਸੀਂ ਤੁਹਾਨੂੰ ਹਰ ਰੋਜ਼ ਖੇਡ ਜਗਤ ਨਾਲ ਜੁੜੀਆਂ ਜਾਣਕਾਰੀਆਂ ਦਿੰਦੇ ਰਹਾਂਗੇ। ਸਾਡੇ YouTube channel T V N R I Sports ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਬੈਲ ਆਈਕਨ ਜ਼ਰੂਰ ਦਬਾਓ ਤਾਂ ਜੋ ਸਾਡੀ ਹਰ ਇੱਕ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਪਿੰਡ ਨਿਜ਼ਾਮੀਪੁਰ ਮਲਸੀਆਂ ਤੋਂ ਸੁਖਵਿੰਦਰ ਬਿਣਿੰਗ ਭਾਣੂਕੀ ਦੀ ਸਪੈਸ਼ਲ ਰਿਪੋਰਟ।
ਮੁੰਡਾ ਗੁਜਰਾਂ ਦਾ ਇੱਕ ਨਹੀਂ ਤੇ ਤਿਆਰ ਹੈ, ਦੂਜੀ ਕਨੀ ਤੇ ਦਿਓ ਗੁੜੀਆ।
ਪੰਡਤ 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 ਆ ਪੰਡਤ ਤੇ ਕਮਾਲ ਕਰੀ ਜਾਂਦਾ।
ਵੱਡਾ ਭਰਾ ਕਹਿੰਦੇ ਵੱਡਾ ਪ੍ਰਮੋਟਰ ਹੈ। ਆਹ ਕਹਿੰਦੇ ਗੜੀ ਬਖਸ਼ ਪਿੰਡ ਹੈ ਜੱਟ ਦਾ ਤੇ ਲੋਕੀ ਬਿੱਟੂ ਬਿੱਟੂ ਕਹਿੰਦੇ ਐ।
ਬਿੱਟੂ
ਮਾਣ ਤੇਰੇ ਤੇ।
ਵੇ ਸੁਣਿਆ ਗਰੀਬੀ ਦਾ ਤੂੰ ਲੱਕ ਭੰਨਿਆ ਨੀ, ਮਾੜਾ ਟਾਈਮ ਦਿਲੋਂ ਨਾ ਭੁਲਾਇਆ ਸੋਹਣੀਏ। ਵੇ ਜਿਹੜੇ ਅੱਜ ਸਿਫਤਾਂ ਦੇ ਪੁਲ ਬੰਨਦੇ, ਮਾੜੇ ਟਾਈਮ ਲਾਗੇ ਨਾ ਕੋਈ ਆਇਆ ਸੋਹਣੀਏ। ਮੱਲੀਆਂ ਵਾਲੇ ਤੇ ਬਾਬਾ ਰੱਖੂ ਕਿਰਪਾ, ਗੁਰੂ ਘਰ ਸੀਸ।